ਤੇਰਾਂ ਤਰੀਕ ਨੂੰ ਕਾਰਿਆਲੇ ਜਾ ਕੇ ਪਦਭਾਰ ਜਿਹੜਾ ਉਹ ਸੰਭਾਲਾਂਗਾ ਔਰ ਫਿਰ ਸਮਗਰ ਚਰਚਾ ਅਸੀਂ ਕਰਾਂਗੇ। ਮੈਂ ਇਸ ਵੇਲੇ ਤੇ ਕੇਵਲ ਧੰਨਵਾਦ ਕਰ ਸਕਦਾ ਨੇਤਰਤਵ ਦਾ। ਇਹਨਾਂ ਅਗਰ ਕੋਈ ਕਾਨੂੰਨ ਲਿਆਣਾ ਸੀ, ਕੋਈ ਬਿੱਲ ਲਿਆਣਾ ਸੀ, ਤੇ ਪਹਿਲੇ ਸੈਸ਼ਨ 'ਚ ਕਿਉਂ ਨਹੀਂ ਲਿਆਂਦਾ? ਕਾਨੂੰਨ ਦਾ ਰਾਜ ਨਹੀਂ ਹੈ, ਨਸ਼ਿਆਂ ਦੇ ਮਾਮਲੇ 'ਚ ਜਿਹੜਾ ਯੁੱਧ ਸੀ ਉਹ ਫਲਾਪ ਹੋ ਗਿਆ। ਐਸਾ ਇੱਕ ਵੀ ਸੈਸ਼ਨ ਕੱਢ ਕੇ ਲਿਆਓ ਇਹਨਾਂ ਦੇ ਟਾਈਮ ਦਾ ਕਿ ਕੇਵਲ ਸ਼ਰਧਾਂਜਲੀ ਤੋਂ ਬਾਅਦ ਉਹਨੂੰ ਸਮਾਪਤ ਕਰਤਾ ਗਿਆ ਹੋਵੇ। ਅੱਛਾ, ਇਹਨਾਂ ਨੇ ਸੈਸ਼ਨ ਵੀ ਜੇ ਬੁਲਾਣਾ ਹੈ ਤੇ ਵਿਰੋਧੀ ਪੱਖ ਨੂੰ ਸੁਣਨਾ ਨਹੀਂ ਹੈ, ਸਾਨੂੰ ਤੁਹਾਡੇ ਮਾਧਿਅਮ ਨਾਲ ਆਪਣੀ ਗੱਲ ਕਹਿਣੀ ਪੈਂਦੀ ਹੈ। ਸਾਢੇ ਤਿੰਨ ਸਾਲ ਚ ਬਰਗਾੜੀ ਕਾਂਡ ਨੂੰ ਵੋਟਾਂ ਤੋਂ ਪਹਿਲਾਂ ਤੁਸੀਂ ਰਾਜਨੀਤੀਕਰਨ ਕਰਕੇ ਉਹਦਾ ਕਾਰਡ ਖੇਲਦੇ ਰਹੇ, ਉਹਦਾ ਕੀ ਹੋਇਆ? ਅੱਜ ਫਿਰ ਚੀਮਾ ਸਾਹਿਬ ਬੜੀ ਉੱਚੀ ਉੱਚੀ ਆਵਾਜ਼ 'ਚ ਬੋਲਦੇ ਪਏ ਸੀ, ਤੁਹਾਡੇ ਕੋਲ ਰਹਿ ਕੇ ਗਿਆ Bishnoi, Interview ਕਰ ਗਿਆ, ਤੁਸੀਂ ਕੀ ਕੀਤਾ?
ਜਿਹੜੇ ਕਿ ਮੈਂਬਰ ਨੇ ਬੀਜੇਪੀ ਦੇ, ਪਰ ਉਹ ਅੱਜ ਮਤਲਬ ਕਿ ਇੱਕ ਖਬਰ ਆਈ ਹੈ ਕਿ ਉਹਨਾਂ ਨੂੰ ਵਰਕਿੰਗ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਬੀਜੇਪੀ ਪੰਜਾਬ ਦਾ ਲਾਇਆ ਗਿਆ। ਗੱਲਬਾਤ ਕਰਦੇ ਹਾਂ। ਤੁਹਾਨੂੰ ਵਰਕਿੰਗ ਪ੍ਰੈਜ਼ੀਡੈਂਟ ਲਾਇਆ ਗਿਆ ਜੀ ਅ, ਪਾਰਟੀ ਵੱਲੋਂ, ਤੁਹਾਨੂੰ ਵਰਕਿੰਗ ਪ੍ਰੈਜ਼ੀਡੈਂਟ ਲਾਇਆ ਗਿਆ ਜੀ ਅ, ਪਾਰਟੀ ਵੱਲੋਂ।
ਐਸਾ ਕਿ ਪਾਰਟੀ ਕੋਈ ਵੀ ਜ਼ਿੰਮੇਵਾਰੀ ਦੇ, ਉਹਦਾ ਨਿਰਵਾਹਨ ਕਰਨਾ ਇੱਕ ਕਾਰਜਕਰਤਾ ਦੇ ਨਾਤੇ ਸਾਡਾ ਦਾਇਤਵ ਹੈ। ਉਹਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਨੱਡਾ ਜੀ ਔਰ ਗ੍ਰਹਿ ਮੰਤਰੀ ਜੀ ਦਾ ਮੈਂ ਆਭਾਰ ਪ੍ਰਗਟ ਕਰਦਾ ਕਿ ਉਹਨਾਂ ਨੂੰ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਇਹਦਾ ਮੈਂ ਵਿਧੀਵਤ ਰੂਪ 'ਚ ਤੇਰਾਂ ਤਰੀਕ ਨੂੰ ਕਾਰਿਆਲੇ ਜਾ ਕੇ ਪਦਭਾਰ ਜਿਹੜਾ ਉਹ ਸੰਭਾਲਾਂਗਾ ਔਰ ਫਿਰ ਸਮਗਰ ਚਰਚਾ ਅਸੀਂ ਕਰਾਂਗੇ। ਮੈਂ ਇਸ ਵੇਲੇ ਤੇ ਕੇਵਲ ਧੰਨਵਾਦ ਕਰ ਸਕਦਾ ਨੇਤਰਤਵ ਦਾ।
ਜੀ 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 ਅਸ਼ਵਨੀ ਜੀ, ਜਿਸ ਤਰੀਕੇ ਦੇ ਨਾਲ ਦਸ ਤੇ ਗਿਆਰਾਂ ਦਾ ਦੋ ਦਿਨ ਦਾ ਸੈਸ਼ਨ ਜਿਹੜਾ ਬੁਲਾਇਆ ਗਿਆ ਔਰ ਅੱਜ ਦਸ ਮਿੰਟ ਦੇ ਬਾਅਦ ਸੈਸ਼ਨ ਜਿਹੜਾ ਉਹ ਚੁੱਕ ਦਿੱਤਾ ਗਿਆ। ਕੱਲ ਜਿਹੜਾ ਖਾਸ ਤੌਰ ਤੇ ਸੈਸ਼ਨ ਦੇ ਬਾਰੇ ਗੱਲ ਕੀਤੀ ਜਾ ਰਹੀ ਸੀ ਕਿ ਬੇਅਦਬੀ ਦੇ ਮਸਲੇ ਤੇ ਜਿਹੜਾ ਇਹ ਬੁਲਾਇਆ ਗਿਆ ਹੈਗਾ ਸੰਭਾਵਿਤ ਤੌਰ ਤੇ, ਔਰ ਉਸ ਦੇ ਨਾਲ ਹੀ ਆਲਰੇਡੀ ਪਹਿਲੇ ਅਮਰਿੰਦਰ ਸਰਕਾਰ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਇਸ ਤਰੀਕੇ ਦਾ ਇੱਕ ਬਿੱਲ ਲੈ ਕੇ ਆਇਆ ਗਿਆ ਸੀ ਬੇਅਦਬੀਆਂ ਤੇ, ਜਿਹੜਾ ਕਿ ਉਹ ਅ, ਜਿਹੜਾ ਹੈਗਾ ਕੇਂਦਰ ਤੱਕ ਗਿਆ ਹੋਇਆ ਹੈ। ਉੱਥੇ ਹੁਣ ਕਿੱਥੇ ਪਿਆ ਉਹ ਤੁਸੀਂ ਜ਼ਿਆਦਾ ਜਾਣ ਸਕਦੇ ਹੋ ਕਿਉਂਕਿ ਉੱਥੇ ਗਵਰਨਮੈਂਟ ਜਿਹੜੀ ਬੀਜੇਪੀ ਦੀ ਹੈਗੀ ਹੈ। ਹਾਂਜੀ।
ਐਸਾ ਹੈ ਕਿ ਪਹਿਲੀ ਗੱਲ ਤੇ ਹੈ ਕਿ ਬੇਅਦਬੀ ਦੇ ਮਾਮਲੇ 'ਚ ਬੀਜੇਪੀ ਕੀ ਸੋਚਦੀ, ਉਹਦਾ ਕੀ ਸਟੈਂਡ ਹੈ, ਇਹਨੂੰ ਲੈ ਕੇ ਇੱਕ ਵੱਡੀ ਪ੍ਰੈਸ ਕਾਨਫਰੰਸ ਜਾਖੜ ਸਾਹਿਬ ਇੱਕ ਵਜੇ ਪਾਰਟੀ ਆਫਿਸ ਕਰ ਰਹੇ ਨੇ।
ਜੀ।
ਲੇਕਿਨ ਮੋਟਾ-ਮੋਟਾ ਇਹ ਹੈ, ਇਹ ਜਿਹੜੀ ਸਰਕਾਰ ਹੈ ਇਹਦੀ ਨੀਅਤ ਖਰਾਬ ਹੈ, ਇਹਦੀ ਨੀਅਤ 'ਚ ਖੋਟ ਹੈ। ਇਹਨਾਂ ਅਗਰ ਕੋਈ ਕਾਨੂੰਨ ਲਿਆਣਾ ਸੀ, ਕੋਈ ਬਿੱਲ ਲਿਆਣਾ ਸੀ, ਤੇ ਪਹਿਲੇ ਸੈਸ਼ਨ 'ਚ ਕਿਉਂ ਨਹੀਂ ਲਿਆਂਦਾ? ਸਾਢੇ ਤਿੰਨ ਸਾਲ ਇਹ ਸੁੱਤੇ ਕਿਉਂ ਰਹੇ?
ਬੇਅਦਬੀ ਨੂੰ ਲੈ ਕੇ ਪਾਰਟੀ ਦਾ ਸਟੈਂਡ ਹੈ ਕਿ ਸਾਰੇ ਧਰਮਾਂ ਦਾ ਆਦਰ ਸਤਿਕਾਰ ਹੋਣਾ ਚਾਹੀਦਾ। ਕਿਸੇ ਵੀ ਕੀਮਤ ਤੇ ਬੇਅਦਬੀ ਜਿਹੜੀ ਹੈ ਉਹਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ ਔਰ ਸਖਤ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਹੈ। ਇਹਦੇ ਤੇ ਕਿਸੇ ਨੂੰ ਦੋ ਮਤ ਨਹੀਂ ਹੈ। ਪਰ ਇਹ ਸਰਕਾਰ ਦੂਜੇ ਮੁੱਦਿਆਂ 'ਚ ਫਸੀ ਪਈ ਹੈ ਇਸ ਵੇਲੇ। ਕਾਨੂੰਨ ਦਾ ਰਾਜ ਨਹੀਂ ਹੈ, ਨਸ਼ਿਆਂ ਦੇ ਮਾਮਲੇ 'ਚ ਜਿਹੜਾ ਯੁੱਧ ਸੀ ਉਹ ਫਲਾਪ ਹੋ ਗਿਆ। ਕਿੰਨੇ ਇਹਨਾਂ ਨੇ ਹੁਣ ਤੱਕ ਸਪਲਾਇਰ ਫੜੇ ਨੇ, ਇਹਦੀ ਕੋਈ ਜਾਣਕਾਰੀ ਨਹੀਂ ਹੈ। ਦਿਨ ਦਹਾੜੇ ਅਬੋਹਰ ਦੀ ਘਟਨਾ ਇੱਕ ਇੱਕ ਘਟਨਾ ਨਹੀਂ ਹੈ, ਅਨੇਕ ਘਟਨਾਵਾਂ ਐਸੀਆਂ ਹੋ ਰਹੀਆਂ ਰੋਜ਼ ਕਿ ਦੰਦਨ ਆ ਰਹੀਆਂ, ਗੋਲੀਆਂ ਨਾਲ ਦੰਦਨ ਆ ਰਹੇ ਨੇ। ਦੂਜੀ ਸੀਰੀਅਸਨੈਸ ਦੇਖੋ ਨਾ, ਮੈਂ ਮਤਲਬ ਦੋ ਵਾਰ ਦਾ ਵਿਧਾਇਕ ਹਾਂ, ਐਸਾ ਇੱਕ ਵੀ ਸੈਸ਼ਨ ਕੱਢ ਕੇ ਲਿਆਓ ਇਹਨਾਂ ਦੇ ਟਾਈਮ ਦਾ ਕਿ ਕੇਵਲ ਸ਼ਰਧਾਂਜਲੀ ਤੋਂ ਬਾਅਦ ਉਹਨੂੰ ਸਮਾਪਤ ਕਰਤਾ ਗਿਆ ਹੋਵੇ। ਇਹਦਾ ਮਤਲਬ ਤਿਆਰੀ ਨਹੀਂ ਹੈ, ਤਿਆਰੀ ਨਹੀਂ ਹੈ। ਇਹਨਾਂ ਨੂੰ ਖੁਦ ਹੀ ਨਹੀਂ ਪਤਾ ਕੀ ਕਰਨਾ ਇਹਨਾਂ ਨੇ। ਇਹ ਪਹਿਲਾ ਸੈਸ਼ਨ ਹੈ ਜਿਹਦੇ ਅੰਦਰ ਸ਼ਰਧਾਂਜਲੀ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਨਹੀਂ, ਕੱਲ੍ਹ ਹੁਣ ਬੈਠਾਂਗੇ। ਔਰ ਬਿੱਲ ਕਿਹੜਾ ਆ ਰਿਹਾ, ਇਹਨੂੰ ਲਾਈਟ ਮੂਡ 'ਚ ਹੀ ਪੰਜਾਬ ਵਾਲੇ ਵੀ ਲੈਣ ਜਰਾ। ਬਿੱਲ ਆ ਰਿਹਾ ਬੇਅਦਬੀਆਂ ਦੇ ਖਿਲਾਫ। ਅੱਜ ਦਿਨ ਕੀ ਹੈ? ਗੁਰੂ ਪੂਰਨਿਮਾ ਹੈ। ਔਰ ਗੁਰੂ ਪੂਰਨਿਮਾ ਦਾ ਕਿੱਡਾ ਵੱਡਾ ਮਹੱਤਵ ਹੈ, ਪਤਾ ਨਹੀਂ ਜਿਹੜੇ ਲੋਕ ਇਹਨਾਂ ਦਾ ਸੈਸ਼ਨ ਰੱਖਦੇ ਆ ਉਹਨਾਂ ਨੂੰ ਵੀ ਜਾਣਕਾਰੀ ਨਹੀਂ ਹੈ। ਮੈਂ ਅੱਜ ਹਰਿਦੁਆਰ ਜਾਣਾ ਆਪਣੇ ਗੁਰੂ ਜੀ ਨੂੰ ਧੰਨਵਾਦ ਕਰਨ। ਟੀਚਰਾਂ ਕੋਲ ਲੋਕੀ ਜਾਂਦੇ ਆ, ਜਿਨ੍ਹਾਂ ਕੋਲ ਕੁਝ ਸਿੱਖਿਆ ਹੈ ਉਹਨਾਂ ਕੋਲ ਜਾਂਦੇ ਨੇ, ਸਮਰਪਣ ਕਰਦੇ ਨੇ ਉਹਨਾਂ ਦੇ ਅੱਗੇ। ਐਡੇ ਵੱਡੇ ਦਿਨ ਨੂੰ ਤੁਸੀਂ ਸੈਸ਼ਨ ਜੇ ਬੁਲਾ ਹੀ ਲਿਆ ਤੇ ਫਿਰ ਉਹਨੂੰ ਕਰ ਲੈਂਦੇ ਨਾ ਅੱਜ। ਫਿਰ ਇਹਦੇ ਤੋਂ ਕੀ ਪਤਾ ਲੱਗਦਾ ਹੈ ਕਿ ਇਹ ਕੋਈ ਸੀਰੀਅਸਨੈਸ ਨਹੀਂ ਹੈ, ਕੇਵਲ ਡੰਗ ਟਪਾਈ ਹੋ ਰਹੀ ਹੈ। ਲੋਕੀ ਮੇਨ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਘੇਰਨ ਨਾ, ਇਸ ਕਰਕੇ ਇਸ ਤਰੀਕੇ ਦਾ ਪ੍ਰਪੰਚ ਇਹਨਾਂ ਨੇ ਹਰ ਵਾਰ ਰਚਿਆ। ਕਿਉਂ ਨਹੀਂ ਵੱਡਾ ਸੈਸ਼ਨ ਇੱਕ ਵਾਰੀ ਬੁਲਾ ਲੈਂਦੇ? ਮਾਨਸੂਨ ਸੈਸ਼ਨ ਹੁੰਦਾ ਰਿਹਾ ਨਾ, ਅਰੇ ਪੰਜ ਪੰਜ ਦਿਨ, ਸੱਤ ਸੱਤ ਦਿਨ ਸੈਸ਼ਨ ਚੱਲਦੇ ਸੀ। ਇਹ ਸੁਣਨ ਦੀ ਆਦਤ ਹੀ ਨਹੀਂ ਹੈ। ਅੱਛਾ, ਇਹਨਾਂ ਨੇ ਸੈਸ਼ਨ ਵੀ ਜੇ ਬੁਲਾਣਾ ਹੈ ਤੇ ਵਿਰੋਧੀ ਪੱਖ ਨੂੰ ਸੁਣਨਾ ਨਹੀਂ ਹੈ। ਸਾਨੂੰ ਤੁਹਾਡੇ ਮਾਧਿਅਮ ਨਾਲ ਆਪਣੀ ਗੱਲ ਕਹਿਣੀ ਪੈਂਦੀ ਹੈ। ਖੜੇ ਹੋ ਕੇ ਇਹ ਆਪਣੀ ਨੁਕਤਾਚੀਨੀ, ਆਪਣੀਆਂ ਕਮਜ਼ੋਰੀਆਂ ਸੁਣਨ ਦੀ ਇਹਨਾਂ ਨੂੰ ਆਦਤ ਨਹੀਂ ਹੈ, ਹੰਕਾਰ ਨਾਲ ਚੂਰ ਲੋਕ ਨੇ। ਔਰ ਤੁਸੀਂ ਇਹ ਵੀ ਦੇਖਣਾ, ਇਸ ਵੀ ਸਤਰ ਦਾ ਇਹੀ ਹਾਲ ਹੋਣ ਵਾਲਾ।
ਅਸ਼ਵਨੀ ਜੀ, ਜਿੱਥੋਂ ਤੱਕ ਬੇਅਦਬੀ ਦੀ ਆਪਾਂ ਦੁਬਾਰਾ ਗੱਲ ਕਰ ਲੈਂਦੇ ਹਾਂ, ਕਿਉਂਕਿ ਇਹ ਪੁਰਾਣਾ ਮੁੱਦਾ ਹੈਗਾ ਕਾਫੀ ਦੇਰ ਪਹਿਲੇ ਤੋਂ, ਕਿਉਂਕਿ ਜਦੋਂ ਗੱਲ ਪਹਿਲੇ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ, ਤੁਹਾਡੇ ਨਾਲ ਤੁਸੀਂ ਉਹਦੇ 'ਚ ਸੀਗੇ, ਗਠਬੰਧਨ ਸੀਗੇ, ਗੱਠਜੋੜ ਸੀਗੇ। ਉਹਦੇ ਬਾਅਦ ਖਾਸ ਕਰਕੇ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਲੈ ਕੇ ਬਹੁਤ ਸਾਰੀਆਂ ਸਹੁੰ ਖਾਧੀਆਂ ਸੀ, ਨਸ਼ੇ ਦੀ ਵੀ ਗੱਲ ਸੀ, ਸਾਰੀਆਂ ਸੀਗੀਆਂ। ਪਰ ਉਹ ਜਿਹੜਾ ਇੱਕ ਪਿੱਛੇ ਬੈਕਲੌਗ ਤੁਰਿਆ ਆ ਰਿਹਾ ਸੀ, ਇਹ ਸਰਕਾਰ ਇਹ ਕਰੀ ਕਿ ਬੈਕਲੌਗ ਜਿਹੜਾ ਤੁਰਿਆ ਆ ਰਿਹਾ ਸੀਗਾ, ਜਿਹੜੇ ਸੋਲਵ ਨਹੀਂ ਹੋਏ ਮੁੱਦੇ, ਅਸੀਂ ਕੋਈ ਤਾਂ ਉਹਨਾਂ ਨੂੰ ਚੁੱਕੇਗਾ। ਕੋਸ਼ਿਸ਼ ਅਸੀਂ ਕਰ ਰਹੇ ਹਾਂ, ਨਸ਼ਿਆਂ ਤੇ ਅਸੀਂ ਠੱਲ ਪਾਈ ਹੈ, ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਪੂਰੀ ਤਰ੍ਹਾਂ ਕਬਜ਼, ਮਤਲਬ ਕਿ ਉਹਦੇ ਤੇ ਠੱਲ ਪਾਉਣ ਦੀ, ਰੋਕਣ ਦੀ, ਔਰ ਦੂਸਰੇ ਪਾਸੇ ਬੇਅਦਬੀ ਵਾਲਾ ਅਸੀਂ ਲੈ ਕੇ ਆ ਰਹੇ ਹਾਂ, ਤੇ ਪਚਦਾ ਕਿਉਂ ਨਹੀਂ ਹੈ ਜਿਹੜੀਆਂ ਵਿਰੋਧੀ ਧਿਰਾਂ ਨੇ?
ਇੱਕ ਗੱਲ ਸਮਝ ਲਓ, ਬੀਜੇਪੀ ਦਾ ਬੜਾ ਸਾਫ਼ ਸਟੈਂਡ ਮੈਂ ਤੁਹਾਨੂੰ ਦੱਸ ਰਿਹਾ, ਨਸ਼ਾ ਹੋਵੇ, ਬੇਅਦਬੀ ਹੋਏ, ਇਹ ਜ਼ੀਰੋ ਟੋਲਰੈਂਸ ਹੈ। ਇਸ ਤੋਂ ਵੱਡਾ ਕੋਈ ਸਟੈਂਡ ਨਹੀਂ ਹੈ। ਮੇਰਾ ਸਵਾਲ ਇਹ ਹੈ, ਅੱਜ ਕਿਉਂ, ਅਗਰ ਤੁਸੀਂ ਇਤਨੇ ਗੰਭੀਰ ਸੀ ਤੇ ਪਹਿਲੇ ਸੈਸ਼ਨ ਦੇ ਅੰਦਰ ਕਿਉਂ ਨਹੀਂ ਲਿਆਂਦਾ ਜਦੋਂ ਤੁਹਾਡੀ ਸਰਕਾਰ ਆਈ? ਇਹਦਾ ਜਵਾਬ ਤਾਂ ਬਣਦਾ ਨਾ ਤੇ ਮੰਗਣਾ। ਰਹੀ ਗੱਲ ਬਾਕੀ ਸਰਕਾਰਾਂ ਦੀ, ਅੱਜ ਮੈਂ ਤੁਹਾਨੂੰ ਦੱਸਿਆ ਕਿ ਜਾਖੜ ਸਾਹਿਬ ਇੱਕ ਵਿਸਤ੍ਰਿਤ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਇਸ ਕਰਕੇ ਮੈਂ ਬੋਲ ਜਾਊਂਗਾ ਤੇ ਉਹ ਪ੍ਰੈਸ ਕਾਨਫਰੰਸ ਦਾ ਮਾਮਲਾ ਨਹੀਂ। ਕਦੋਂ ਕਦੋਂ ਬਿੱਲ ਗਿਆ, ਕਿਉਂ ਉਹ ਵਾਪਸ ਆਇਆ, ਉਹਦੀ ਪੂਰੀ ਜਾਣਕਾਰੀ ਪਾਰਟੀ ਦੇਣ ਵਾਲੀ ਹੈ।
ਜੀ ਜੀ ਜੀ
ਔਰ ਬਾਦਲ ਸਾਹਿਬ ਦੇ ਟਾਈਮ, ਮੈਂ ਇੱਕ ਹਿੰਟ ਦੇ ਦੇਣਾ, ਬਾਦਲ ਸਾਹਿਬ ਦੇ ਟਾਈਮ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਤੇ ਲਿਆਂਦਾ। ਉੱਪਰ ਵਾਲਿਆਂ ਨੇ ਇਹ ਕਹਿ ਕੇ ਥੱਲੇ ਭੇਜਿਆ ਕਿ ਸਭ ਧਰਮ ਇੱਕ ਜੈਸੇ ਨੇ, ਉਹਨਾਂ ਨੂੰ ਇਨਕਲੂਡ ਕਰੋ। ਇਹਦਾ ਹੀ ਦੂਸਰਾ ਮਾਮਲਾ, ਉਹ ਸਾਰੀ ਜਾਣਕਾਰੀ ਅੱਜ ਪਾਰਟੀ ਨੂੰ ਬੀਜੇਪੀ ਆਪਣਾ ਸਟੈਂਡ ਕਲੀਅਰ ਕਰੇਗੀ।
ਜਿਹੜਾ ਇਹ ਹੈਗਾ, ਤੁਹਾਨੂੰ ਕੋਈ ਕਿਸੇ ਤਰੀਕੇ ਦਾ ਜਿਹੜਾ ਸੈਸ਼ਨ ਦਾ ਇੱਕ ਪੂਰਾ ਦਾ ਪੂਰਾ ਬਿਜ਼ਨਸ ਦਿੱਤਾ ਜਾਂਦਾ ਹੈ ਜਾਂ ਉਹਦੇ ਵਿੱਚ ਕੁਝ ਤਾਂ ਮਤਲਬ ਕਿ ਜਦੋਂ
ਅਰੇ ਕੁਝ ਨਹੀਂ ਭੇਜਦੇ, ਇਹ ਕੋਈ ਨਵੀਂ ਹੈ ਪਰੰਪਰਾ। ਪਹਿਲਾਂ ਤੁਹਾਡੇ ਕੋਲ ਜਿਹੜਾ ਵੀ ਮਤਾ ਪੇਸ਼ ਹੋਣਾ ਹੁੰਦਾ ਉਹ ਆਂਦਾ ਸੀ, ਉਹਦੇ ਉੱਤੇ ਅਸੀਂ ਤਿਆਰੀ ਕਰਦੇ ਸੀ। ਹੁਣ ਐਸੀ ਪਰੰਪਰਾਵਾਂ ਖਤਮ ਕਰਤੀਆਂ ਇਹਨਾਂ ਨੇ, ਪਤਾ ਨਹੀਂ ਹੁਣ ਕਿਉਂ।
ਕਮੇਟੀ ਦੀ ਮੀਟਿੰਗ ਹੁੰਦੀ ਹੈ ਜਿਹੜੀ ਸਾਰੇ ਮੈਂਬਰਸ ਦਾ ਮੈਂਬਰਾਂ ਨੂੰ ਬੁਲਾਇਆ ਜਾਂਦਾ, ਉਹਦੇ ਵਿੱਚ ਡਿਸਕਸ ਹੁੰਦਾ, ਉਹਦਾ ਕੋਈ?
ਨਹੀਂ, ਸਿੱਧਾ ਤੇ ਸੁਨੇਹਾ ਹੀ ਆਇਆ ਕਿ ਸੈਸ਼ਨ ਹੋ ਰਿਹਾ ਜੀ।
ਜੀ ਜੀ ਜੀ। ਆ ਤੇ ਕੱਲ ਜੇ ਬੀਜੇਪੀ ਦਾ ਕੀ ਸਟੈਂਡ ਰਹੇਗਾ ਜਿਸ ਤਰੀਕੇ ਦੇ ਨਾਲ ਕੱਲ ਦੀ ਕਾਰਵਾਈ ਹੁੰਦੀ, ਕਿਉਂਕਿ ਅੱਜ ਤਾਂ
ਨਹੀਂ, ਬੀਜੇਪੀ ਐਸਾ ਕੁਛ ਕੋਈ ਵੀ ਮਾਮਲਾ, ਐਸਾ ਕੋਈ ਵੀ ਬਿੱਲ ਜਿਹੜਾ ਬੇਅਦਬੀ ਦੇ ਅੰਦਰ ਸਖਤ ਪ੍ਰਾਵਧਾਨ ਲਿਆਉਣ ਦੀ ਗੱਲ ਕਰਦਾ, ਉਹਦੇ ਨਾਲ ਆ। ਲੇਕਿਨ ਅਸੀਂ ਇਹ ਜ਼ਰੂਰ ਪੁੱਛਦੇ ਹਾਂ, ਸਾਢੇ ਤਿੰਨ ਸਾਲ ਚ ਬਰਗਾੜੀ ਕਾਂਡ ਨੂੰ ਵੋਟਾਂ ਤੋਂ ਪਹਿਲਾਂ ਤੁਸੀਂ ਰਾਜਨੀਤੀਕਰਨ ਕਰਕੇ ਉਹਦਾ ਕਾਰਡ ਖੇਲਦੇ ਰਹੇ, ਉਹਦਾ ਕੀ ਹੋਇਆ?
ਜੀ ਜੀ।
ਹੁਣ ਤੱਕ ਕਿੰਨੇ ਕੇਸ ਬੇਅਦਬੀ ਦੇ ਰਜਿਸਟਰਡ ਹੋਏ ਔਰ ਕਿੰਨਾਂ ਨੂੰ ਤੁਸੀਂ ਅਦਾਲਤ ਤੱਕ ਲੈ ਕੇ ਗਏ, ਕਿੰਨੇ ਸੋਲਵ ਕੀਤੇ? ਕੋਈ ਹੁਣ ਤਾਂ ਬਿੱਲ ਇਸ ਗੱਲ ਦਾ ਹੈਗਾ ਨਾ ਕਿ ਵੀ ਸਜ਼ਾ ਕਿੰਨੀ ਹੋਣੀ ਚਾਹੀਦੀ ਹੈ, ਦੋ ਸਾਲ ਹੋਏ, ਚਾਰ ਸਾਲ ਹੋਏ, ਉਮਰ ਕੈਦ ਹੋਏ, ਕਿੰਨੀ ਹੋਏ, ਇਹੀ ਮਿਲਣ। ਹੁਣ ਤੱਕ ਕੀ ਕੀਤਾ ਉਹ ਦੱਸ ਦਿਓ। ਇਸ ਕਰਕੇ ਇਸ ਸਰਕਾਰ ਦਾ ਇਹ ਕੇਵਲ ਔਰ ਕੇਵਲ ਧਿਆਨ ਭਟਕਾਉਣ ਦਾ ਮੁੱਦਾ ਹੈ। ਇਹਨਾਂ ਦੀ ਨੀਅਤ ਪੂਰੀ ਤਰ੍ਹਾਂ ਨਾਲ ਖੋਖਲੀ ਹੈ, ਨੀਅਤ ਸਾਫ਼ ਨਹੀਂ ਹੈ, ਡੰਗ ਟਪਾਈ ਹੋ ਰਹੀ ਹੈ, ਕਰੀ ਜਾਣ।
ਪਰ ਬੀਜੇਪੀ ਦੇ ਅਨੁਸਾਰ ਕਿੰਨੀ ਕੁ ਸਜ਼ਾ ਜਾਂ ਕਿਸ ਤਰੀਕੇ ਕਿੰਨਾ ਕੁ ਸਖਤ ਕਾਨੂੰਨ ਲਿਆਉਣਾ ਚਾਹੀਦਾ?
ਉਹਦਾ ਬਿੱਲ ਦੇਖ
ਕਿਉਂਕਿ ਕਿਉਂਕਿ ਧਾਮੀ ਜਿਹੜੇ ਨੇ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਜਿਹੜੀ ਹੈਗੀ ਹੈ ਉਹ ਸਜ਼ਾ ਉਹ ਹੋਣੀ ਚਾਹੀਦੀ ਹੈ, ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ।
ਇਹ ਇਹ ਦੇਖੋ, ਜਿਹੜੇ ਬਿੱਲ ਸਾਹਮਣੇ ਆਏਗਾ ਉਸ ਵੇਲੇ ਪਤਾ ਲੱਗੇਗਾ। ਲੇਕਿਨ ਇਹਦਾ ਸਾਡਾ ਇਹ ਕਹਿਣਾ ਹੈ ਕਿ ਸਭ ਧਰਮ ਜਿਹੜੇ ਆ ਇੱਕ ਸਮਾਨ ਨੇ, ਬੇਅਦਬੀ ਕਿਸੇ ਦੀ ਵੀ ਹੋਏ ਉਹ ਅਸਹਿਨੀਯ ਹੈ, ਉਹਨੂੰ ਸਹਿਨ ਨਹੀਂ ਕਰਨਾ ਚਾਹੀਦਾ।
ਕਾਂਗਰਸ ਪਾਰਟੀ ਤੇ ਦੂਸਰੀਆਂ ਜਿਹੜੀਆਂ ਤੁਸੀਂ ਸਾਰੇ ਵਿਰੋਧੀ ਧਿਰਾਂ, ਉਹ ਲਗਾਤਾਰ ਕਾਂਗਰਸ ਨੂੰ ਜਿਹੜਾ, ਸੌਰੀ, ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਜਿਹੜਾ ਉਹ ਘੇਰ ਰਹੀਆਂ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ।
ਹੈ ਹੀ ਹੈ ਜੀ, ਘੇਰਨਾ ਕੀ ਹੈ? ਕਿਸੇ ਵੀ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੈ ਉੱਥੋਂ ਦੇ ਨਾਗਰਿਕ ਆਜ਼ਾਦੀ ਦੇ ਨਾਲ ਸਾਹ ਲੈਣ, ਉਹ ਸੁਰੱਖਿਆ ਉਹਨਾਂ ਨੂੰ ਲੱਗੇ ਕਿ ਉਹਨਾਂ ਦਾ ਜੀਵਨ ਸੁਰੱਖਿਅਤ ਹੈ। ਇਹ ਜਦ ਦੀ ਇਹ ਸਰਕਾਰ ਆਈ ਹੈ, ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈ। ਅਬੋਹਰ ਦੇ ਅੰਦਰ ਜਿਸ ਪ੍ਰਕਾਰ ਦਾ ਇਨਸੀਡੈਂਟ ਹੋਇਆ, ਉਹ ਇੱਕ ਇਨਸੀਡੈਂਟ ਨਹੀਂ, ਐਸੇ ਇਹਨਾਂ ਦੀ ਸਰਕਾਰ ਤੋਂ ਲੈ ਕੇ ਹੁਣ ਤੱਕ ਅਨੇਕ ਇਨਸੀਡੈਂਟ ਹੋਏ ਨੇ। ਔਰ ਮੈਂ ਨਾ ਮੈਂ ਤਾਂ ਹੁਣ ਮੈਂ ਉੱਦਾਂ ਦਾ ਸ਼ਬਦ ਪ੍ਰਯੋਗ ਨਹੀਂ ਕਰ ਸਕਦਾ। ਇਹਨਾਂ ਨੂੰ ਜਦੋਂ ਹੱਥ ਨਾ ਆਏ ਥੂ ਕੋੜੀ ਵਾਲਾ ਹਾਲ ਹੈ ਇਹਨਾਂ ਦਾ, ਸੁਰੱਖਿਆ ਦੇ ਨਹੀਂ ਪਾਉਂਦੇ ਲੋਕਾਂ ਨੂੰ, ਤੇ ਉਸ ਵੇਲੇ ਇਲਜ਼ਾਮ ਜਿਹੜੇ ਆ ਨਾ, ਕੋਈ ਗੱਲ ਹੋ ਜੇ, ਛਿੱਕ ਵੀ ਵੱਜੇ, ਕੇਂਦਰ ਨੂੰ ਵਿੱਚ ਲੈ ਆਉਂਦੇ ਨੇ। ਅੱਜ ਫਿਰ ਚੀਮਾ ਸਾਹਿਬ ਬੜੀ ਉੱਚੀ ਉੱਚੀ ਆਵਾਜ਼ 'ਚ ਬੋਲਦੇ ਪਏ ਸੀ, ਤੁਹਾਡੇ ਕੋਲ ਰਹਿ ਕੇ ਗਿਆ Bishnoi, Interview ਕਰ ਗਿਆ, ਤੁਸੀਂ ਕੀ ਕੀਤਾ? ਕਿਉਂ ਨਹੀਂ ਉਦੋਂ ਤੁਸੀਂ ਸ਼ਿਕੰਜਾ ਕੱਸਿਆ ਉਹਦੇ ਤੇ? ਅਨੇਕ ਪੂਰੇ ਦੇਸ਼ ਦੇ ਅੰਦਰ ਅਨੇਕ ਮਾਮਲੇ ਚੱਲ ਰਹੇ ਨੇ ਔਰ ਹਰ ਰਾਜੇ ਜਿਹੜਾ ਉਹਨੂੰ ਲੈ ਕੇ ਜਾਂਦਾ, ਉਹਦਾ ਇੱਕ ਸੰਵਿਧਾਨਿਕ ਪ੍ਰੋਸੀਜਰ ਹੈ। ਤੁਹਾਡੇ ਕੋਲ ਰਹਿ ਕੇ ਗਿਆ ਤੇ ਤੁਸੀਂ ਉਹ ਤਾਂ ਕੁਝ ਨਹੀਂ ਕਰ ਸਕੇ, ਤੇ ਅੱਜ ਆਪਣੀ ਕਮਜ਼ੋਰੀ ਛੁਪਾਉਣ ਦੇ ਲਈ ਦੁਹਾਈ ਫਿਰ ਕੇਂਦਰ ਦੇ ਉੱਤੇ ਪਾਈ ਜਾਂਦੇ ਹੋ।
ਜਿਹੜਾ ਐਸ ਵਾਈ ਐਲ ਦਾ ਮੁੱਦਾ ਹੈਗਾ, ਉਹਦਾ ਸੀਐਮ ਤਾਂ ਸਟੈਂਡ ਲਏ, ਬੀਜੇਪੀ ਪੰਜਾਬ ਦਾ ਉਸ ਤੇ ਕੀ ਸਟੈਂਡ ਹੋਏਗਾ?
ਅਸੀਂ ਬੜਾ ਸਖਤ ਸਟੈਂਡ ਲਿਆ ਹੋਇਆ ਉਹ 'ਚ। ਬੀਜੇਪੀ ਪੰਜਾਬ ਨੇ ਬੜੇ ਸਪਸ਼ਟ ਹੈ ਕਿ ਪੰਜਾਬ ਕੋਲ ਪਾਣੀ ਨਹੀਂ ਹੈ
ਜੀ ਜੀ
ਔਰ ਇਹ ਪ੍ਰਸਥਿਤੀਆਂ ਬਾਜੂ ਜੋ ਵਾਤਾਵਰਣ ਬਦਲਿਆ, ਉਹਦੇ ਅਨੁਸਾਰ ਸਾਡੇ ਕੋਲ ਪਾਣੀ ਦੂਜਿਆਂ ਨੂੰ ਦੇਣ ਲਈ ਨਹੀਂ ਹੈ। ਅਸੀਂ ਮਤੇ 'ਚ ਵੀ ਸਪੋਰਟ ਕੀਤੀ ਸੀ, ਹੁਣ ਵੀ ਨਾਲ ਆ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ Ashwini Sharma ਸਾਡੇ ਨਾਲ ਅੱਜ ਗੱਲ ਕਰ ਰਹੇ ਸੀਗੇ ਤੇ ਉਹਨਾਂ ਨੇ ਆਪਣੀ ਜਿਹੜੀ ਹੈ ਲਾਈਨ ਕਲੀਅਰ ਕੀਤੀ। ਉਹਨਾਂ ਨੇ ਦੱਸਿਆ ਕਿ ਅਸੀਂ ਕੱਲ ਕੀ ਕਰਨ ਵਾਲੇ ਹਾਂ, ਪਰ ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਤੇ ਡੈਫੀਨੇਟਲੀ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ ਔਰ ਬੇਅਦਬੀਆਂ ਦੇ ਮਾਮਲੇ ਤੇ ਕਹਿੰਦੇ ਜੋ ਵੀ ਕੋਈ ਕਾਨੂੰਨ ਲਿਆਣਗੇ ਬਿਲਕੁਲ ਆਉਣਾ ਚਾਹੀਦਾ। ਸਾਰੇ ਧਰਮਾਂ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਅਦਬ ਅਦੀਬ ਜਿਹੜੀ ਹੈ ਉਹ ਉਸੇ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਇਹਦੇ 'ਚ ਬੀਜੇਪੀ ਨੂੰ ਕੋਈ ਵੀ ਕਿਸੇ ਤਰੀਕੇ ਦਾ ਦੋ ਰਾਏ ਨਹੀਂ ਹੈ। ਪਰ ਉਹਨਾਂ ਨੇ ਕਿਹਾ ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਸੈਸ਼ਨ ਲੈ ਕੇ ਆਇਆ ਜਾਂਦਾ ਔਰ ਬਹੁਤ ਛੋਟਾ ਸੈਸ਼ਨ ਹੈਗਾ, ਉਹ ਵੀ ਸਰਕਾਰ ਜਿਹੜੀ ਹੈਗੀ ਹੈ ਸਿਰਫ ਡੰਗ ਟਪਾਊ ਕੰਮ ਕਰ ਰਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।